ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page ਤੇ। ਅੱਜ ਆਏ ਹੋਏ ਹਾਂ ਆਪਾਂ ਸਿੱਧੂ ਸਿੱਧੂ ਹਾਈਟੈਕ ਨਰਸਰੀ ਤੇ, ਜੋ ਕਿ ਅਬੋਹਰ ਤੋਂ ਮਲੋਟ ਰੋਡ ਤੇ ਸਥਿਤ ਹੈ, ਜਿਸ ਵਿੱਚ ਤੁਹਾਨੂੰ ਪੰਜਾਹ ਤੋਂ ਸੱਠ ਕਿਸਮਾਂ ਫਲਦਾਰ ਬੂਟਿਆਂ ਦੀਆਂ ਤੇ ਪੰਜਾਹ ਤੋਂ ਸੱਠ ਕਿਸਮਾਂ ਫੁੱਲਾਂ ਵਾਲਿਆਂ ਬੂਟਿਆਂ ਦੀਆਂ ਮਿਲ ਜਾਣਗੀਆਂ। ਬਾਕੀ ਬਾਈ ਫੌਜੀ ਨਾਲ ਕਰਾਵਾਂਗੇ ਤੁਹਾਡੀ ਗੱਲਬਾਤ ਤੇ ਸਾਰੀ ਲਵਾਂਗੇ ਬੂਟਿਆਂ ਬਾਰੇ ਡਿਟੇਲ। ਬਣੇ ਰਹੋ ਵੀਡੀਓ ਦੇ ਨਾਲ। ਦੇਖ ਸਕਦੇ ਹੈਗੇ ਤੁਸੀਂ, ਬਹੁਤ ਤਰ੍ਹਾਂ ਦੇ ਬੂਝੇ ਹੈਗੇ ਆ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਏ ਹੋਏ ਹੈਗੇ ਆਪਾਂ ਅਬੋਹਰ ਬਾਈ ਫੌਜੀ ਦੇ ਤੇ ਦੇਖਦੇ ਹੈਗੇ ਬਾਈ ਕੋਲੇ ਬੂਝੇ ਲੈਣ ਆਏ ਸੀਗੇ ਤੇ ਕਰਦੇ ਹੈਗੇ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਹਾਂਜੀ ਬਾਈ ਚੜ੍ਹਦੀ ਕਲਾ।
ਬਾਈ ਪਹਿਲਾਂ ਤਾਂ ਐਡਰੈਸ ਸਾਰਾ ਦੱਸ ਦਿਓ ਬਈ ਆਪਾਂ ਕਿੱਥੇ ਖੜੇ ਆ।
ਅਸੀਂ ਬਾਈ ਜੀ ਇਸ ਟਾਈਮ ਆਪਾਂ ਇੱਥੇ ਖੜੇ ਹਾਂ ਜੀ, ਮਲੋਟ ਬਠਿੰਡਾ ਹਾਈਵੇ ਹੈ ਜੀ।
ਦਿਖਾ ਦੇਖ ਸਕਦੇ ਹੈਗੇ ਤੁਸੀਂ।
ਹਾਂਜੀ ਹਾਂਜੀ, ਮਲੋਟ ਬਠਿੰਡਾ ਹਾਈਵੇ ਤੇ ਖੜੇ ਹਾਂ ਬਾਈ। ਦੋ ਨਰਸਰੀਆਂ ਆਪਣੀਆਂ, ਇੱਕ ਪਰਲੇ ਪਾਸੇ ਹੈ ਜੀ।
ਠੀਕ ਹੈ,
ਤੇ ਮੋਬਾਈਲ ਨੰਬਰ ਆ ਜੀ ਆਪਣਾ ਚੁਰਾਨਵੇਂ ਇੱਕ ਸੌ ਤਿਹੱਤਰ ਜ਼ੀਰੋ ਸੱਠ ਪਚਵੰਜਾ ਬਾਈ।
ਠੀਕ ਹੈ। ਹੁਣ ਆਪਣੇ ਕੋਈ ਮੇਨ ਮੇਨ ਬੂਝੇ ਵਿਖਾ ਦਿਓ ਜਿਹੜਾ ਬੰਦਾ ਬਈ ਆਵੇ ਤੇ ਮਿਲ ਜਾਣ ਜਿਹੜਾ।
ਇਸ ਤਰ੍ਹਾਂ ਜੀ ਆਪਣੇ ਕੋਲੇ ਫਲਦਾਰ ਦੀਆਂ ਤੀਹ ਪੈਂਤੀ ਵੈਰਾਈਟੀਆਂ ਹੁੰਦੀਆਂ ਬਾਈ ਜੀ, ਜਿਹੜੀਆਂ ਪੰਜਾਬ 'ਚ ਹੋ ਜਾਂਦੀਆਂ ਜੀ।
ਠੀਕ ਹੈ ਜੀ, ਠੀਕ ਹੈ,
ਉਸ ਤੋਂ ਇਲਾਵਾ ਆਪਣੇ ਕੋਲੇ ਡੈਕੋਰੇਸ਼ਨ ਪਲਾਂਟ ਵੀ ਹੁੰਦੇ ਆ ਜੀ।
ਠੀਕ ਹੈ ਜੀ,
ਉਸ ਤੋਂ ਬਾਅਦ ਜੀ ਆਪਣੇ ਕੋਲੇ ਘਾਹ ਦੀਆਂ ਵੀ ਤਿੰਨ ਚਾਰ ਵੈਰਾਈਟੀਆਂ ਹੁੰਦੀਆਂ ਜੀ।
ਠੀਕ ਹੈ,
ਘਰਾਂ ਦੇ ਵਿੱਚ ਘਾਹ, ਪਾਰਕ ਵਗੈਰਾ, ਲੈਂਡਸਕੇਪ ਵਗੈਰਾ ਦਾ ਵੀ ਆਪਣਾ ਕੰਮ ਕਾਰੋਬਾਰ ਹੈ ਜੀ।
ਠੀਕ ਹੈ, ਠੀਕ ਹੈ ਜੀ। ਚਲੋ ਮਾੜੇ ਦਿਖਾਓਗੇ ਸੈਂਪਲ?
ਹਾਂਜੀ ਬਾਈ, ਜਿਵੇਂ ਇਹ ਹੋ ਗਿਆ ਜੀ ਐਪਲ ਕਰਾਸ, ਅਮਰੂਦ ਦਾ ਬੂਟਾ ਜੀ।
ਠੀਕ ਹੈ ਜੀ,
ਛੋਟਾ ਜਿਹਾ ਬੂਟਾ, ਜਿਵੇਂ ਸਿਆਣੇ ਕਹਿੰਦੇ ਹੁੰਦੇ ਨੇ, ਜਿੰਨਾ ਨਿੱਕਾ ਉਨਾ ਹੀ ਤਿੱਖਾ। ਫਲ ਸਟਾਰਟ ਹੈ ਬਾਈ ਜੀ, ਹੈਨਾ।
ਉਹਨਾਂ ਹੀ ਦੇਖਾ। ਠੀਕ ਹੈ,
ਇਸ ਤੋਂ ਬਾਅਦ ਫਿਰ ਆਪਣੇ ਕੋਲੇ ਕਲਾਉਣ ਸਫੈਦਾ ਆ ਜਾਂਦਾ ਜੀ, ਪੀ ਤੇਈ ਵੈਰਾਈਟੀ ਬਾਈ ਜੀ।
ਠੀਕ ਹੈ। ਸਫੈਦਾ ਬਹੁਤ ਵੀਰ ਪੁੱਛਦੇ ਹੁੰਦੇ ਆ ਵੀ ਸਫੈਦੇ ਲੈਣੇ ਹੈਗੇ, ਸਫੈਦੇ ਲੈਣੇ ਹੈਗੇ ਆ।
ਹਾਂਜੀ
ਬਾਈ ਕੋਲ ਜਿੰਨੇ ਮਰਜ਼ੀ ਲੈ ਸਕਦੇ ਆ ਤੁਸੀਂ, ਡਿਲੀਵਰੀ ਵੀ ਕਰ ਦੋਗੇ?
ਹਾਂ, ਭੇਜ ਦਿਆਂਗੇ ਬਾਈ ਜੀ। ਪੀ ਤੇਈ ਕਲਾਉਣ ਦੀ ਸਫੈਦਾ ਵੈਰਾਈਟੀ ਹੈ ਜੀ ਇਹ, ਬਹੁਤ ਵਧੀਆ ਸਿਰੇ ਦੀ ਜੀ।
ਠੀਕ ਹੈ, ਠੀਕ ਹੈ। ਬਹੁਤ ਵਧੀਆ ਵੈਰਾਈਟੀ ਹੈਗੀ ਆ ਇਹ। ਕਿੰਨੇ ਚਿਰ ਚ ਤਿਆਰ ਹੋ ਜਾਂਦਾ ਜੀ ਇਹ?
ਇਹ ਬਾਈ ਜੀ ਜੇ ਤਾਂ ਤੁਸੀਂ ਬਾਹਰ ਘੇਰਾ ਲਾਉਣਾ ਤਾਂ ਚਾਰ ਸਾਲ ਦੇ ਵਿੱਚ ਵਧੀਆ ਤਿਆਰ ਹੋ ਜਾਂਦਾ ਜੀ, ਪੂਰਾ ਮੋਟਾ ਜੀ।
ਠੀਕ ਹੈ, ਪੂਰਾ ਮੋਟਾ ਬਣ ਜਾਂਦਾ। ਠੀਕ ਹੈ ਸਰ, ਇੱਧਰ ਵੀ ਦਿਖਾਓ।
ਜੀ ਉਸ ਤੋਂ ਬਾਅਦ ਫਿਰ ਇਹ ਨਿੰਬੂ ਆ ਜਾਂਦਾ ਜੀ ਗਰਮੀ ਵਾਲਾ ਕਾਗਜ਼ੀ। ਆਮ ਤੌਰ ਕੀ ਹੁੰਦਾ ਜੀ, ਪਿੰਡਾਂ ਦੇ ਵਿੱਚ ਨਾ ਸਰਦੀ ਵਾਲਾ ਬੂਟਾ ਦੇ ਦਿੰਦੇ ਆ, ਉਹ ਵੈਰਾਈਟੀ ਦਾ ਨਾਂ ਹੁੰਦਾ ਜੀ ਕੁੰਭਕਾਠ, ਪਾਕਿਸਤਾਨੀ ਕੁੰਭਕਾਠ ਵੈਰਾਈਟੀ, ਸਰਦੀਆਂ ਦੇ ਵਿੱਚ ਜ਼ਿਆਦਾ ਲੱਗਦਾ ਜੀ।
ਠੀਕ ਹੈ, ਠੀਕ ਹੈ ਜੀ। ਇਹ ਬਾਰਾਂ ਮਾਸੀ ਹੈ ਜੀ?
ਹਾਂਜੀ, ਬਾਰਾਂ ਮਾਸੀ।
ਠੀਕ ਹੈ।
ਉਸ ਤੋਂ ਬਾਅਦ ਫਿਰ ਇਹ ਵੀਅਤਨਾਮ ਮਾਲਟਾ ਆ ਜਾਂਦਾ ਜੀ।
ਮਾਲਟਾ ਹੈ।
ਹਾਂਜੀ, ਵੀਅਤਨਾਮ ਮਾਲਟਾ, ਮਸੰਬੀ ਵੀ ਬੋਲ ਦਿੰਦੇ ਆ ਜੀ ਇਹਨੂੰ। ਇਹ ਵੀ ਬਾਹਰੋਂ ਆਉਂਦਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਜੀ, ਜਿਵੇਂ ਆ ਜੀ, ਆ ਦੇਖੋ, ਇਸ ਤਰ੍ਹਾਂ ਫਰੂਟ ਵੀ ਆ ਜਾਂਦਾ ਜੀ।
ਫਰੂਟ ਵੀ ਲੱਗਿਆ ਪਿਆ ਇਹਨਾਂ ਨੂੰ ਛੋਟੇ ਛੋਟੇ ਨੂੰ।
ਹਾਂਜੀ ਹਾਂਜੀ।
ਠੀਕ ਹੈ।
ਉਸ ਤੋਂ ਬਾਅਦ ਬਾਈ ਜੀ ਆ ਜਿਵੇਂ ਬਦਾਮ ਹੈ ਜੀ, ਬਦਾਮ ਵੀ ਮਿਲ ਜਾਂਦੇ ਆ ਜੀ।
ਬਦਾਮ ਦੇ ਬੂਝੇ ਵੀ ਹੈਗੇ ਆਪਣੇ ਕੋਲ ਤੇ ਆਪਣੇ ਪੰਜਾਬ 'ਚ ਕਾਮਯਾਬ ਹੈਗੇ ਆ ਜੇ ਬੰਦਾ ਪੂਰੀ ਸੰਭਾਲ ਸੰਭਾਲ।
ਹੁੰਦਾ ਹੈ ਜੀ, ਹੁੰਦਾ ਜੀ, ਇੱਕ ਸੌ ਇੱਕ ਪਰਸੈਂਟ ਹੋਊਗਾ ਜੀ। ਥੋੜੀ ਜਿਹੀ ਸੰਭਾਲ ਕਰ ਲਓ, ਬੂਟਾ ਚਲਾ ਲਓ, ਫਲ ਦੀ ਜ਼ਿੰਮੇਵਾਰੀ ਸਾਡੀ ਹੈ ਜੀ।
ਠੀਕ। ਕਿੰਨੇ ਚਿਰ 'ਚ ਇਹ ਫਲ ਦੇਣ ਲੱਗ ਪੈਂਦਾ ਜੀ?
ਇਹ ਹੁਣ ਇਹਨੂੰ ਫਲ ਆਊਗਾ ਜੀ, ਇਸ ਟਾਈਮ ਫੁੱਲ ਆਉਣਾ ਸਟਾਰਟ ਹੈ ਜੀ।
ਠੀਕ ਹੈ, ਇਦੋਂ ਹੀ।
ਹਾਂਜੀ,
ਠੀਕ ਹੈ।
ਉਸ ਤੋਂ ਬਾਅਦ ਫਿਰ ਆ ਨਾਸ਼ਪਾਤੀ ਆ ਜਾਂਦੀ ਹੈ ਜੀ।
ਇਹ ਨਾਸ਼ਪਤੀ ਆ ਗਈ।
ਹਾਂਜੀ, ਪੱਥਰਨਾਕ ਇਸ ਵੈਰਾਈਟੀ ਦਾ ਨਾਂ ਹੈ ਜੀ।
ਠੀਕ ਹੈ, ਠੀਕ ਹੈ ਸਰ।
ਹਾਂਜੀ, ਫਿਰ ਅੰਬ ਦੀ ਵੈਰਾਈਟੀ ਆ ਜਾਂਦੀ ਹੈ ਜੀ।
ਆ ਠੀਕ ਹੈ ਜੀ। ਇਹ ਅੰਬ ਆ,
ਹਾਂਜੀ, ਦੁਸਹਿਰੀ ਹੈ ਜੀ।
ਦੁਸਹਿਰੀ ਅੰਬ ਹੈਗਾ।
ਜੀ,
ਇਹ ਕਿੰਨੇ ਚਿਰ ਚ ਬੂਝਾ ਤਿਆਰ ਹੋ ਜਾਂਦਾ ਜੀ?
ਟਾਈਮ ਲੱਗਦਾ ਜੀ ਘੱਟੋ ਘੱਟ, ਹਾਂਜੀ, ਘੱਟੋ ਘੱਟ ਪੰਜ ਤੋਂ ਛੇ ਸਾਲ ਜੀ ਸਿਰਾ ਜੀ।
ਇਹਨੂੰ ਟਾਈਮ ਲੱਗ ਜਾਂਦਾ, ਸਿਰਾ ਆਊਗਾ। ਠੀਕ
ਆਲੂ ਬੁਖਾਰੇ ਦੀ ਵੈਰਾਈਟੀ ਆ ਜਾਂਦੀ ਜੀ, ਸਤਲੁਜ ਪਰਪਲ ਵੈਰਾਈਟੀ ਦਾ ਨਾਂ ਹੈ ਜੀ।
ਠੀਕ ਹੈ ਜੀ,
ਹਾਂਜੀ, ਇਹ ਵੈਰਾਈਟੀ ਆਪਣੇ ਕੋਲ ਕਾਲਾ ਅੰਮ੍ਰਿਤਸਰੀ ਵੀ ਆਉਂਦਾ, ਉਹ ਪਿੱਛੇ ਪਿਆ ਜੀ, ਆਪਾਂ ਉਹ ਵੀ ਵੀਡੀਓ 'ਚ ਦਿਖਾ ਦਿੰਦੇ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਵੀ ਐਨ ਆਰ ਅਮਰੂਦ ਆ ਜਾਂਦਾ ਜੀ।
ਆ ਵੀ ਅਮਰੂਦ ਆ ਗਏ।
ਹਾਂਜੀ, ਵੀ ਐਨ ਆਰ ਜੀ, ਬੀਜ ਘੱਟ ਹੁੰਦਾ ਜੀ।
ਠੀਕ ਹੈ, ਇਹ ਉਹਦੇ ਨਾਲ।
ਆ ਦੇਖੋ, ਫਲ ਇਹਨੂੰ ਵੀ ਸਟਾਰਟ ਹੈ ਜੀ, ਆ ਦੇਖੋ ਜੀ।
ਠੀਕ ਹੈ,
ਇਸ ਤੋਂ ਬਾਅਦ ਫਿਰ ਅੰਬ ਦੀ ਵੈਰਾਈਟੀ ਆ ਜਾਂਦੀ, ਬਨਾਨਾ ਮੈਂਗੋ ਤੇ ਚੌਸਾ ਮੈਂਗੋ।
ਠੀਕ ਹੈ ਜੀ।
ਇਹ ਕੇਲੇ ਦੀ ਸ਼ੇਪ ਦੇ ਵਿੱਚ ਇੱਕ ਅੰਬ ਹੁੰਦਾ ਜੀ।
ਇਹ ਉਹ ਚੀਜ਼ ਆ ਗਈ।
ਹਾਂਜੀ, ਇਹ ਚੀਜ਼ ਹੈ ਜੀ ਬਨਾਨਾ ਮੈਂਗੋ।
ਠੀਕ
ਫਿਰ ਆ ਜਾਂਦਾ ਜੀ ਚੌਸਾ, ਇਹ ਵੀ ਵੈਰਾਈਟੀ ਹੈ ਜੀ ਅੰਬ ਦੀ। ਆ ਦੇਖੋ, ਬਾਹਰੋਂ ਵੈਰਾਈਟੀ ਆਉਂਦੀ ਐ, ਐਵੇਂ ਟੈਗ ਲੱਗੇ ਆਉਂਦੇ ਆ ਜੀ, ਇੰਪੋਰਟ ਹੁੰਦੇ ਜੀ ਸਾਰੇ।
ਠੀਕ ਹੈ। ਇਹ ਸਾਰੇ ਇੰਪੋਰਟ ਹੀ ਹੁੰਦੇ ਹੈਗੇ, ਸਾਰੇ ਬਾਹਰੋਂ ਆਉਂਦੇ ਹੈਗੇ ਆ।
ਹਾਂਜੀ, ਇਹ ਨਹੀਂ ਵੀ ਕੋਈ ਮਿਕਸਿੰਗ ਆ ਜੂਗੀ।
ਠੀਕ ਹੈ, ਮਿਕਸਿੰਗ ਆ ਜੂਗੀ।
ਇਹ ਅਮਰਪਾਲੀ ਆ ਜਾਂਦੇ ਆ। ਦੇਖੋ, ਬੂਰ ਆਉਣਾ ਸ਼ੁਰੂ ਹੋ ਗਿਆ ਜੀ, ਇਹਨੂੰ ਹੁਣ ਅਪ੍ਰੈਲ ਐਂਡ ਤੇ ਜਾ ਕੇ ਫਲ ਆ ਜਾਏਗਾ ਜੀ।
ਹਾਂਜੀ, ਠੀਕ ਹੈ।
ਉਸ ਤੋਂ ਬਾਅਦ ਇਹ ਹਰਮਨ ਨੜਿੰਨਵੇਂ ਸੇਬ ਆ ਜਾਂਦਾ ਜੀ, ਗਰਮੀ ਦੀ ਵੈਰਾਈਟੀ ਹੈ ਜੀ, ਇਹ ਪੰਜਾਬ ਦੇ ਵਿੱਚ ਹੁੰਦਾ ਜੀ, ਹੁੰਦਾ ਜੀ ਇੱਕ ਸੌ ਇੱਕ ਪਰਸੈਂਟ ਹੁੰਦਾ ਜੀ।
ਸੇਬ ਪੰਜਾਬ 'ਚ ਹੋ ਜਾਂਦਾ ਹੈਗਾ ਜੀ। ਠੀਕ ਹੈ, ਜੇ ਬੂਝੇ ਦੀ ਬੰਦਾ ਸੰਭਾਲ ਸੰਭਾਲ ਕਰੂਗਾ ਤਾਂ ਫਰੂਟ ਦੀ ਜ਼ਿੰਮੇਵਾਰੀ ਤੁਹਾਡੀ ਆ।
ਫਰੂਟ ਦੀ ਜ਼ਿੰਮੇਵਾਰੀ ਸਾਡੀ ਹੈ ਜੀ, ਤੁਸੀਂ ਬੂਟਾ ਚਲਾਓ।
ਠੀਕ ਹੈ ਜੀ,
ਹਾਂਜੀ, ਉਸ ਤੋਂ ਬਾਅਦ ਫਿਰ ਇਹ ਲੋਕਾਠ ਆ ਜਾਂਦੀ ਹੈ ਜੀ, ਆ ਫਰੂਟ ਆਇਆ ਪਿਆ ਜੀ,
ਠੀਕ ਹੈ। ਇਹ ਇਹ ਕੀ ਚੀਜ਼ ਹੁੰਦੀ ਆ?
ਲੋਕਾਠ ਹੈ ਜੀ, ਇਹ ਵੀ ਫਰੂਟ ਹੁੰਦਾ ਹੈ।
ਲੁਕਾਟ ਫਰੂਟ ਆ।
ਹਾਂਜੀ ਹਾਂਜੀ।
ਇੱਧਰ ਵੱਡੇ ਵੱਡੇ ਬੂਝੇ ਪਏ ਆ। ਕੀ ਆ?
ਇਧਰੋਂ ਬਾਅਦ ਫਿਰ ਆ ਡੈਕੋਰੇਸ਼ਨਲ ਪਲਾਂਟ ਦੀਆਂ ਆ ਜਾਂਦੀਆਂ ਜੀ।
ਠੀਕ ਹੈ ਜੀ,
ਉਸ ਤੋਂ ਬਾਅਦ ਆ ਸਾਰਾ ਸੀਟਰਸ ਆ ਜਾਂਦਾ ਜੀ।
ਠੀਕ ਹੈ ਜੀ।
ਆ ਸਾਰਾ ਕਿੰਨੂ ਹੈ ਜੀ ਸਾਰਾ।
ਆਹ ਕਿੰਨੂ ਹੈਗਾ ਸਾਰਾ?
ਹਾਂਜੀ, ਇਹ ਇੱਕ ਸਾਲ ਦਾ ਬੂਟਾ ਹੈ ਜੀ,
ਠੀਕ ਹੈ ਜੀ।
ਇਹ ਦੋ ਸਾਲ ਦਾ ਬੂਟਾ ਜੀ ਕਿੰਨੂ, ਦੋ ਸਾਲ ਦਾ ਜੀ।
ਆਹ ਦੋ ਸਾਲਾਂ ਦਾ। ਠੀਕ ਹੈ ਜੀ,
ਇਹ ਚੀਕੂ ਆ ਗਿਆ ਜੀ, ਕਾਲੀ ਪੱਤੀ ਵੈਰਾਈਟੀ ਦਾ ਨਾਂ ਹੈ ਜੀ ਕਾਲੀ ਪੱਤੀ।
ਠੀਕ ਹੈ ਜੀ। ਕਾਲੀ ਪੱਤੀ।
ਆਪਣੇ ਪੰਜਾਬ ਦੇ ਵਿੱਚ ਇੱਕ ਸੌ ਇੱਕ ਪਰਸੈਂਟ ਕਾਮਯਾਬ ਹੈ ਜੀ।
ਬਈ ਸਬਜ਼ੀ ਦੀ ਪਨੀਰੀ ਵੀ ਹੁੰਦੀ ਹੈ ਬਈ ਤੁਹਾਡੇ ਕੋਲ?
ਅਹ ਨਹੀਂ ਜੀ, ਹੁਣ ਆਉਣ ਵਾਲੇ ਸਮੇਂ 'ਚ ਕਰਾਂਗੇ, ਹੁਣ ਵੱਲਾਂ ਹੁੰਦੀਆਂ ਤਿੰਨ ਚਾਰ ਪ੍ਰਕਾਰ ਦੀਆਂ।
ਠੀਕ ਠੀਕ ਹੈ।
ਹਾਂਜੀ,
ਇਹ ਕਿੰਨੇ ਚਿਰ ਚ ਤਿਆਰ ਹੋ ਜਾਂਦਾ ਸਰ?
ਇਹ ਬਈ ਜੀ ਵੱਡਾ ਹੀ ਬੂਟਾ ਲਾਉਣ ਦੇ ਵਿੱਚ ਫਾਇਦਾ ਹੈ। ਵੈਸੇ ਤਾਂ ਹੁਣ ਆ ਦੇਖ ਆ ਹੁਣ ਜੀ ਢਾਈ ਤਿੰਨ ਸਾਲ ਦਾ ਬੂਟਾ ਜੀ, ਇਹਨੂੰ ਹੁਣ ਫਲ ਸਟਾਰਟ ਹੈ ਜੀ।
ਇਹ ਕਿੰਨੇ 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 ਟਾਈਮ ਤੇ ਹੋਣਗੇ ਅੰਦਾਜ਼ਾ ਇਹ? ਠੀਕ ਹੈ ਸਰ।
ਜੀ,
ਢਾਈ ਤਿੰਨ ਸਾਲ ਤਾਂ ਤੁਸੀਂ ਸਾਂਭ ਕੇ ਦਿੰਦੇ ਆ।
ਇਹ ਵੀ ਫਲਦਾਰ ਬੂਟਾ ਹੁੰਦਾ ਜੀ, ਵੇਲ ਪੱਤਰ, ਪੂਜਾ ਵੀ ਕਰਦੇ ਆ ਜੀ।
ਠੀਕ ਹੈ ਜੀ।
ਕਾਫੀ ਵੱਡਾ ਆਪਾਂ ਬਾਜ਼ਾਰ ਦੇ ਵਿੱਚ ਦੇਖਦੇ ਹਾਂ ਜੀ ਫਰੂਟ ਇਹਦਾ। ਇਹ ਜਾਮਣ ਆ ਜਾਂਦੇ ਆ ਜੀ ਹਾਈਬ੍ਰਿਡ, ਹਾਈਬ੍ਰਿਡ ਜਾਮਣ ਜੀ।
ਆ ਜਾਮਣ, ਹਾਈਬ੍ਰਿਡ ਜਾਮਣ ਆ ਗਈ।
ਅਸੀਂ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਇਹ ਲਾਓ, ਲਾਈਫ ਟਾਈਮ ਦੀ ਐਫ ਡੀ ਹੈ ਜੀ ਇਹ, ਵੀ ਖੇਤਾਂ ਦੇ ਬਾਹਰ-ਬਾਹਰ ਲਾਓ ਤੁਸੀਂ, ਬੂਟੇ ਤੋਂ ਬੂਟੇ ਦੀ ਦੂਰੀ ਹੋਊਗੀ ਜੀ ਪੱਚੀ ਫੁੱਟ।
ਠੀਕ ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ, ਅੱਜ ਤੋਂ ਇਹ ਚਾਰ ਸਾਲ ਬਾਅਦ ਫਲ ਦੇਊਗਾ ਜੀ।
ਫਲ ਦੀ ਜ਼ਿੰਮੇਵਾਰੀ ਤੁਹਾਡੀ ਹੈਗੀ ਸਾਰੀ ਸਾਰੀਆਂ ਤੇ।
ਫਲ ਦੀ ਜ਼ਿੰਮੇਵਾਰੀ ਸਾਡੀ ਆ ਜੀ, ਬੂਟਾ ਚਲਾ ਲਓ, ਬੂਟਾ ਚਲਾਉਣ ਦੀ ਜ਼ਿੰਮੇਵਾਰੀ ਕਿਸਾਨ ਵੀਰਾਂ ਦੀ ਹੈ।
ਠੀਕ ਹੈ, ਠੀਕ ਹੈ। ਉਹ ਨਾ ਨਾ ਹੋਵੇ ਬਈ ਬੂਝਾ ਵੀ ਚੱਲ ਜੇ, ਸਾਰਾ ਕੁਝ ਹੋ ਜੇ, ਫਲ ਨਾ ਆਵੇ।
ਨਹੀਂ ਨਹੀਂ, ਫਲ ਆਊਗਾ ਬਾਈ ਜੀ। ਆਹ ਦੇਖੋ, ਆਹ ਦੇਖੋ, ਹੁਣ ਬੂਰ ਪੈਣਾ ਸ਼ੁਰੂ ਹੋ ਗਿਆ ਜੀ ਅੰਬ ਨੂੰ।
ਗਰੰਟੀ ਆ। ਇਹ ਅੰਬ ਆ ਗਿਆ।
ਹਾਂਜੀ,
ਠੀਕ ਹੈ,
ਮਿੱਠੀ ਇਮਲੀ ਆ ਗਈ ਜੀ। ਆ ਸਾਰਾ ਚੀਕੂ ਹੀ ਪਿਆ ਬਾਈ ਜੀ।
ਇਮਲੀ। ਠੀਕ ਹੈ ਸਰ,
ਚੀਕੂ ਛੋਟੇ ਬੂਟੇ ਔਖੇ ਚੱਲਦੇ ਆ, ਇਸ ਕਰਕੇ ਵੱਡੇ ਬੂਟੇ ਜ਼ਿਆਦਾ ਮੰਗਾਉਣੇ ਆ।
ਠੀਕ ਹੈ ਸਰ,
ਹਾਂਜੀ, ਇਹ ਸਾਰਾ ਆਂਧਰਾ ਤੋਂ ਸਾਊਥ ਤੋਂ ਮਾਲ ਆਉਂਦਾ ਜੀ।
ਠੀਕ ਹੈ ਸਰ।
ਹਾਂਜੀ, ਉਸ ਤੋਂ ਬਾਅਦ ਫਿਰ ਇਹ ਆ ਜਾਂਦੀ ਹੈ ਜੀ ਵਾਈਟ ਜਾਮਣ।
ਇਹ ਵਾਈਟ ਜਾਮਣਾ ਜੀ।
ਵਾਈਟ ਜਾਮਣ ਜੀ, ਬਹੁਤ ਵਧੀਆ ਫਰੂਟ ਹੁੰਦਾ ਜੀ, ਆਪਣੇ ਤਾਂ ਇੱਥੇ ਮਿਲਦਾ ਨਹੀਂ ਛੇਤੀ।
ਠੀਕ ਹੈ ਸਰ। ਇਹ ਇਹ ਵੀ ਇੰਪੋਰਟ ਹੀ ਹੈ ਜੀ ਬੂਝੇ ਸਾਰੇ ਬਾਹਰੋਂ?
ਫਰੂਟ ਇਹਨੂੰ ਵੀ ਸਟਾਰਟ ਹੈ ਜੀ, ਆ ਦੇਖੋ ਸਾਰੀ ਬਾਹਰ ਦਾ ਹੀ ਆ, ਸਾਰਾ ਆਂਧਰਾ ਦਾ ਜੀ ਮਾਲ।
ਠੀਕ ਹੈ ਜੀ।
ਆ ਦੇਖੋ ਫਲ ਸਟਾਰਟ ਹੈ।
ਇਹ ਆਪਣੇ ਹੁੰਦੇ ਕੋਈ ਪਹਿਲਾਂ ਲੈ ਕੇ ਗਿਆ, ਕੋਈ ਨੇ ਰਿਵਿਊ ਦਿੱਤਾ ਹੋਵੇ?
ਨਹੀਂ ਫਿਲਹਾਲ ਨਹੀਂ ਜੀ, ਲੈ ਕੇ ਦੂਰ ਤੱਕ ਜਾਂਦੇ ਆ।
ਹਜੇ ਤੱਕ ਨਹੀਂ। ਠੀਕ ਹੈ।
ਬਲੈਕ ਜਾਮਣ ਦਾ ਜ਼ਰੂਰ ਦਿੱਤਾ ਜੀ। ਇਹ ਤਾਈਵਾਨ ਪਿੰਕ ਆ ਗਿਆ ਜੀ, ਅਮਰੂਦ।
ਅਮਰੂਦ ਆ ਗਿਆ।
ਹਾਂਜੀ, ਜਾਮਣ ਫੇਰ ਆ ਗਈ। ਫੇਰ ਅੱਗੇ ਜੀ ਨਿੰਬੂ ਆ ਗਿਆ ਜੀ ਗਰਮੀ ਵਾਲਾ। ਇਹ ਵੱਡੇ ਬੂਟੇ ਆ ਗਏ ਜੀ ਚੀਕੂ ਦੇ, ਆ ਦੇਖੋ ਫਲ ਸਟਾਰਟ ਹੈ ਜੀ, ਹਨਾ।
ਫਲ ਵੀ ਲੱਗਿਆ ਪਿਆ ਜੀ ਇਹਨਾਂ ਨੂੰ,
ਆਹ ਦੇਖੋ ਜੀ ਗੁੱਛੇ ਲੱਗੇ ਆ ਜੀ, ਆਹ ਦੇਖੋ ਜੀ ਚਾਰ ਚਾਰ ਤਿੰਨ ਤਿੰਨ ਚਾਰ ਚਾਰ ਦੇ ਜੀ।
ਆਹ ਦੇਖ ਸਕਦੇ ਹੋ ਤੁਸੀਂ ਸਰ। ਠੀਕ ਹੈ,
ਆਹ ਹੁਣ ਸਾਰਾ ਫਲ ਚੱਕਿਆ ਜੀ, ਆਹ ਸਾਰਾ ਫਲ ਹੈ।
ਠੀਕ ਹੈ ਜੀ,
ਉਮਰ ਦੇ ਹਿਸਾਬ ਨਾਲ ਹੈ ਜੀ, ਬੂਟੇ ਵੱਡੇ ਆ ਤਾਂ ਹੀ ਵਧੀਆ ਫਲ ਆਉਂਦਾ।
ਠੀਕ ਹੈ। ਆ ਗੰਢੇ ਵੀ ਲਾ ਛੱਡੇ ਆਪਣੇ ਘਰ ਵਾਸਤੇ ਹੈਗੇ ਆ ਇਹ ਸਾਰੇ?
ਗੰਡੇ ਵੀ ਆ ਬਾਈ ਜੀ, ਇਹ ਟ੍ਰਾਇਲ ਸੀਗਾ ਜੀ, ਪਰ ਟ੍ਰਾਇਲ ਟ੍ਰਾਇਲ 'ਚ ਦੋ ਕਿੱਲੇ ਹੋਰ ਵੀ ਲੱਗਿਆ ਆਪਣਾ ਘਰ ਕੋਲੇ।
ਅੱਛਾ ਅੱਛਾ, ਟ੍ਰਾਇਲ ਲਾ ਛੱਡਿਆ ਜੀ। ਅੱਛਾ ਜੀ।
ਹਾਂ, ਦੋ ਕਿੱਲੇ ਲੱਗਿਆ ਜੀ।
ਇਹ ਕਿਹੜੀ ਹੈਗੀ ਵੈਰਾਈਟੀ?
ਇਹ ਤਾਂ ਮਿਕਸ ਹੀ ਹੈ ਜੀ, ਘਰ ਕੋਲੇ ਆਪਣੇ ਕੋਲੇ ਐਲ ਐਲ ਅਠਾਈ ਲੱਗਿਆ ਜੀ, ਦੋ ਕਿੱਲੇ।
ਠੀਕ ਠੀਕ ਹੈ ਜੀ,
ਵੈਰਾਈਟੀ ਦਾ ਨਾਂ ਹੈ ਜੀ, ਜਿਹਨੂੰ ਸਾਰਾ ਸਾਲ ਮਤਲਬ ਉਹ ਭੂਕਾਂ ਨਹੀਂ ਆਉਂਦੀਆਂ ਜੀ।
ਠੀਕ ਹੈ,
ਇਹ ਨਿੰਬੂ ਹੈ ਜੀ ਇੱਕ, ਇਹ ਆਂਧਰਾ ਦੀ ਵੈਰਾਈਟੀ ਹੈ ਜੀ, ਕਾਗਜ਼ੀ ਵੈਰਾਈਟੀ ਨਿੰਬੂ ਹੈ।
ਠੀਕ ਹੈ, ਠੀਕ ਹੈ ਸਰ।
ਉਹ ਕਲਕੱਤੇ ਦੀ ਸੀ ਜੀ। ਫਲ ਇਹਨੂੰ ਵੀ ਹੁਣ ਆਉਣਾ ਸਟਾਰਟ ਹੋ ਗਿਆ, ਫੁੱਲ ਪੈਣ ਲੱਗ ਗਿਆ ਜੀ।
ਠੀਕ ਹੈ। ਇਹ ਵੀ ਟੌਪ ਹੀ ਆ, ਇਹ ਵੀ ਇੰਪੋਰਟ ਆ ਨਾ।
ਇਹ ਵੀ ਟੌਪ ਹੈ ਜੀ। ਹਾਂਜੀ, ਇਹ ਆ ਗਿਆ ਜੀ ਕਲਕੱਤਾ ਆਂਧਰਾ ਤੋਂ ਆਇਆ ਹੋਇਆ ਆਪਣਾ ਜੀ ਆਂਵਲਾ ਹਾਈਬ੍ਰਿਡ ਜੀ, ਔਲਾ ਜੀ, ਔਲਾ ਜਾਂ ਆਂਵਲਾ ਕਹਿ ਦਈਏ।
ਔਲਾ ਔਲਾ ਕਹਿ ਦਿੰਦੇ ਹੈਗੇ ਆਪਾਂ ਦੇਸੀ ਤਰੀਕੇ।
ਹਾਂਜੀ, ਇਹ ਵੀ ਸਾਰਾ ਇੰਪੋਰਟ ਹੈ ਜੀ, ਸਾਰਾ ਬਾਹਰੋਂ ਆਇਆ ਹੋਇਆ।
ਠੀਕ ਹੈ, ਠੀਕ ਹੈ ਸਰ।
ਹਾਂਜੀ,
ਹੁਣ ਸਾਨੂੰ ਫੁੱਲ ਵਿਖਾਓ ਜੀ, ਫੁੱਲਾਂ ਵਾਲੇ ਜਿਵੇਂ ਵੇਲਦਾਰ ਬੂਝੇ ਹੁੰਦੇ ਹੈਗੇ ਆ ਘਰਾਂ 'ਚ ਆਪਣੇ ਸ਼ੋਅ ਵਾਸਤੇ,
ਉਹ ਵੀ ਦਿਖਾਉਣੇ ਆ। ਹਾਂਜੀ,
ਗਮਲਿਆਂ ਚ ਲਾਉਣ ਲਈ।
ਗਮਲਿਆਂ 'ਚ ਲਾਉਣ ਵਾਸਤੇ।
ਇਹ ਆ ਜਾਂਦੀ ਹੈ ਬਾਈ ਜੀ ਇਨਸੂਲਿਨ।
ਠੀਕ ਹੈ ਜੀ,
ਇਹਦਾ ਤੁਸੀਂ ਟੇਸਟ ਦੇਖ ਸਕਦੇ ਹੋ। ਇਹ ਬਈ ਜਿਹੜਾ ਸ਼ੂਗਰ ਦਾ ਇੰਜੈਕਸ਼ਨ ਬਣਦਾ, ਉਹਦਾ ਸਾਲਟ ਇਹ ਤੋਂ ਤਿਆਰ ਹੁੰਦਾ ਇਨਸੂਲਿਨ ਜੀ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਸਰ।
ਮਤਲਬ ਸ਼ੂਗਰ ਦੇ ਮਰੀਜ਼ਾਂ ਲਈ ਵਧੀਆ ਚੀਜ਼ ਆ ਇਹ।
ਇਹ ਖਰਾਬ ਹੁਣ ਤਾਂ ਹੋਈ ਹੈ ਬਾਈ ਜੀ, ਇਹਦੀ ਇੱਕੋ ਹੀ ਖਾਸੀਅਤ ਹੈ, ਬੋਰ ਦੇ ਪਾਣੀ ਤੇ ਨਹੀਂ ਚੱਲਦੀ। ਹੁਣ ਆਪਣੇ ਮਹੀਨਾ ਪਾਣੀ ਬੰਦ ਸੀਗਾ ਜੀ, ਖਰਾਬ ਹੋ ਗਿਆ, ਪਰ ਇਹ ਮਰਦਾ ਨਹੀਂ, ਚੱਲ ਪਊਗਾ ਜੀ।
ਅੱਛਾ, ਕਿੱਸੀ ਦਾ। ਹਾਂ, ਨਰਮ ਚੱਲ ਪਊਗਾ।
ਹਾਂਜੀ,
ਠੀਕ ਹੈ।
ਸ਼ੂਗਰ ਦੇ ਮਰੀਜ਼ਾਂ ਲਈ ਵਧੀਆ ਚੀਜ਼ ਹੈ।
ਹੂੰ
ਸ਼ੂਗਰ ਵਾਲੇ ਮਰੀਜ਼ਾਂ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ। ਉਸ ਤੋਂ ਬਾਅਦ ਫਿਰ ਇਹ ਆ ਕ੍ਰਿਸਮਸ ਟਰੀ ਐਰੋਕੇਰੀਆ ਆ ਗਿਆ ਜੀ, ਜਿਹੜਾ ਆਪਾਂ ਘਰਾਂ ਦੇ ਵਿੱਚ ਛੋਟੇ ਬੂਟੇ ਜੀ, ਅੱਗੇ ਵੱਡੇ ਵੀ ਪਏ ਆ ਜੀ, ਉਹ ਵੀ ਆਪਾਂ ਦਿਖਾ ਸਕਦੇ ਹਾਂ ਵੀਡੀਓ 'ਚ।
ਹੂੰ ਠੀਕ ਹੈ, ਠੀਕ ਹੈ,
ਇਹ ਸੁਗੰਧ ਵਾਲੇ ਬੂਟੇ ਆ ਗਏ ਜੀ, ਖੁਸ਼ਬੂ ਆਉਂਦੀ ਹੈ ਇਹਨਾਂ ਨੂੰ।
ਠੀਕ ਹੈ। ਇਹਨਾਂ ਤੇ ਫਲ ਵੀ ਲੱਗਿਆ ਹੋਇਆ ਨਾ,
ਹਾਂ, ਇਹਦਾ ਬੀਜ ਹੈ ਜੀ ਇਹ, ਪਲੱਸ ਇਹਦੇ ਵਿੱਚ ਵਾਈਟ ਫੁੱਲ ਇੱਧਰ ਆਇਆ ਹੋਣਾ ਜੀ, ਆ ਦੇਖੋ ਇਹਦੀ ਇਹ ਖੁਸ਼ਬੂ ਹੈ ਜੀ ਇਹਦੀ,
ਦੇਖ ਸਕਦੇ ਹੋ ਤੁਸੀਂ, ਹੋਰ ਥੋੜੇ ਫੁੱਲ।
ਕਿੰਨੀ ਖੁਸ਼ਬੂ ਹੈ ਜੀ ਇਹਦੀ।
ਇਹ ਕੀ ਨਾਮ ਹੈ? ਮਧੂ ਕਾਂਦਾ।
ਬਾਕੀ ਸਾਰੀਆਂ ਜਿਵੇਂ ਗੁਲਾਬ ਵਗੈਰਾ ਆ ਗਏ ਆ, ਸਾਰੇ ਡੈਕੋਰੇਸ਼ਨ ਵਾਲੇ ਪਲਾਂਟ ਹੈ ਜੀ, ਇਨਡੋਰ ਆਊਟਡੋਰ ਜੀ।
ਹਾਂ, ਠੀਕ ਹੈ, ਠੀਕ ਹੈ ਸਰ। ਇੱਧਰ ਵੀ ਸਰ।
ਫਿਰ ਅੱਗੇ ਆ ਜਾਂਦੇ ਆ ਜੀ, ਜਿਵੇਂ ਆ ਤੇਜ ਪੱਤਾ ਆ ਗਿਆ ਜੀ, ਮਸਾਲੇ ਜੀ, ਮਸਾਲਿਆਂ ਦੇ ਬੂਟੇ ਆ ਜੀ।
ਠੀਕ ਹੈ,
ਇਹ ਤੁਸੀਂ ਗਿੱਲਾ, ਸੁੱਕਾ, ਹਰਾ ਪੀਸ ਕੇ ਜਿਵੇਂ ਮਰਜ਼ੀ ਤੁਸੀਂ।
ਭਾਈ ਬਾਹਰੋਂ ਤੁਸੀਂ ਇੰਪੋਰਟ ਕਰਾਉਣੇ, ਫਿਰ ਬੂਟੇ ਵਗੈਰਾ ਕਾਫੀ ਮਹਿੰਗੇ ਪੈਂਦੇ ਹੋਣਗੇ?
ਖੁਦ ਜਾਂਦੇ ਆ ਬਾਈ ਜੀ। ਹਾਂ, ਟਰਾਂਸਪੋਰਟ ਦਾ ਵੀ ਕਾਫੀ ਖਰਚਾ ਪੈਂਦਾ ਜੀ, ਟੁੱਟ ਫੁੱਟ ਵੀ
ਠੀਕ
ਕਾਫੀ ਮਹਿੰਗੇ ਹੁੰਦੇ ਹੋਣੇ।
ਹੁੰਦੀ, ਖੁਦ ਵੀ ਲੈਣ ਜਾਂਦੇ ਆ ਜੀ।
ਠੀਕ ਹੈ ਸਰ।
ਪੰਦਰਾਂ ਪੰਦਰਾਂ ਦਿਨ ਕਲਕੱਤਾ ਤੇ ਆਂਧਰਾ ਲੱਗ ਜਾਂਦੇ ਬਈ, ਰੋਟੀ ਤਾਂ ਉੱਥੇ ਮਿਲਦੀ ਨਹੀਂ, ਚੌਲ ਤੇ ਮਤਲਬ ਮੱਛੀ ਵਗੈਰਾ ਜ਼ਿਆਦਾ ਚੱਲਦੀ, ਔਖਾ ਹੋ ਜਾਂਦਾ ਜੀ।
ਅੱਛਾ ਜੀ। ਬਹੁਤ ਔਖਾ ਹੋ ਜਾਂਦਾ ਹੈਗਾ।
ਸਾਡੀ ਵੀਡੀਓ ਵੇਖ ਕੇ ਆਊਗਾ, ਕੋਈ ਡਿਸਕਾਊਂਟ ਦੇਵੋਗੇ ਉਹਨਾਂ ਨੂੰ?
ਜ਼ਰੂਰ, ਵੈਸੇ ਹੀ ਆਪਣਾ ਤਾਂ ਜੀ, ਹਾਂ ਨਹੀਂ, ਰੇਟ ਬਿਲਕੁਲ ਜਾਇਜ਼ ਹੈ ਜੀ।
ਹਾਂ, ਜਾਇਜ਼ ਰੇਟ ਜਾਇਜ਼।
ਹੁਣ ਆਹ ਦੇਖੋ ਜੀ, ਆਹ ਵੀ ਤੁਸੀਂ ਵੈਰਾਈਟੀ ਚੈੱਕ ਕਰੋ, ਇਹਦਾ ਨਾਂ ਹੈ ਜੀ ਆਲ ਸਪੇਸੀ, ਆਲ ਸਪਾਈਸਸ ਵੀ ਬੋਲ ਦਿੰਦੇ ਆ, ਮਸਾਲਿਆਂ ਦਾ ਨਾਂ ਹੈ ਜੀ, ਮਤਲਬ ਸਾਰੇ ਮਸਾਲਿਆਂ ਦਾ ਸਵਾਦ ਇਹਦੇ ਵਿੱਚ ਆ।
ਠੀਕ ਹੈ। ਠੀਕ ਹੈ ਜੀ। ਠੀਕ।
ਦੇਖੋ ਬਈ, ਟੇਸਟ ਤੁਹਾਡੇ ਸਾਹਮਣੇ ਆ।
ਬਾਕੀ ਕੋਈ ਜੇ ਕੋਈ ਬੰਦਾ ਵੀਡੀਓ ਵੇਖ ਕੇ ਆਉਂਦਾ ਹੈਗਾ, ਬਾਈ ਨੂੰ ਦੱਸ ਦਿਓ ਵੀ ਫਲਾਣੇ ਚੈਨਲ ਤੋਂ ਆਈ ਵੇਖੀ ਹੈਗੀ ਆ, ਬਾਈ ਡਿਸਕਾਊਂਟ ਜ਼ਰੂਰ ਦਊਗਾ।
ਹਾਂ, ਜ਼ਰੂਰ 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 ਡਿਸਕਾਊਂਟ ਦੇਵਾਂਗੇ ਜੀ, ਬੇਫਿਕਰ ਰਹੋ।
ਠੀਕ ਹੈ ਸਰ।
ਉਸ ਤੋਂ ਬਾਅਦ ਫਿਰ ਆ ਘਰਾਂ ਦਾ ਸਮਾਨ ਆ ਜਾਂਦਾ ਜੀ। ਆਹ ਦੇਖੋ, ਪਾਰਕਾਂ ਦੀਆਂ ਆਈਟਮਾਂ ਆ ਜਾਂਦੀਆਂ ਜੀ, ਗੋਲਡਨ ਸਾਈਪਰਸ ਹੈ ਜੀ।
ਠੀਕ ਆ। ਜੇ ਕਿਸੇ ਨੇ ਪਾਰਕ ਵੀ ਤਿਆਰ ਕਰਵਾਉਣਾ, ਤੁਸੀਂ ਉਹ ਵੀ ਕਰ ਦਿਓਗੇ ਸਾਰਾ?
ਹਾਂ, ਉਹ ਵੀ ਤਿਆਰ ਕਰ ਦਿੰਦੇ ਆ ਬਾਈ ਜੀ।
ਸਾਰਾ ਠੇਕੇ ਤੇ ਹੀ?
ਨਹੀਂ, ਉੱਕਾ ਪੁੱਕਾ ਕਰਦੇ ਆ ਜੀ, ਮਤਲਬ ਸਕੁਅਰ ਫੁੱਟਾਂ 'ਚ ਕਰਦੇ ਜੀ, ਉਵੇਂ ਨਹੀਂ ਵੀ ਕੰਮ ਤਿੰਨ ਹਜ਼ਾਰ ਦਾ ਤੇ ਮੰਗ ਲਈਏ ਦਸ ਹਜ਼ਾਰ, ਗਾਹਕ ਕਿਤੇ ਤਾਂ ਖੜੇ, ਉਹ ਕੰਮ ਨਹੀਂ ਕਰਦੇ ਜੀ।
ਉੱਕਾ ਬੱਕਾ Square ਫੁੱਟ। ਠੀਕ ਹੈ, ਠੀਕ ਹੈ ਸਰ।
ਉਸ ਤੋਂ ਬਾਅਦ ਇਹ ਆ ਜਾਂਦੀਆਂ ਜੀ ਟਪੋਰੀਆਂ ਜੀ।
ਟਪੋਰੀ।
ਟਪੋਰੀ ਦੇ ਫਿਰ ਤਿੰਨ ਰੰਗ ਆ ਗਏ ਜੀ, ਪਾਰਕਾਂ ਦੇ ਵਿੱਚ ਇਹ ਲੱਗਦੀਆਂ।
ਠੀਕ ਹੈ ਜੀ।
ਕੈਜੂਰੀਨਾ ਆ ਗਈ ਜੀ, ਹਰੇ ਰੰਗ ਦੀ ਆ ਗਈ ਜੀ, ਆ ਆ ਕੁਦਰਤੀ ਲਾਲ ਰੰਗ ਹੁੰਦਾ ਜੀ ਇਹਦਾ, ਕਾਪਰ ਬੋਲਦੇ ਆ ਜੀ ਇਹਨੂੰ। ਆਹ ਗੋਲਡਨ ਆ ਗਈ ਜੀ।
ਕਾਪਰ ਕਹਿ ਦਿੰਦੇ ਹੋ। ਅੱਛਾ, ਇਹਨਾਂ 'ਚ ਵੀ ਤਿੰਨ ਤਰ੍ਹਾਂ।
ਇਹਨਾਂ ਦਾ ਵੀ ਤਿੰਨ ਰੰਗ ਹੁੰਦੇ ਆ ਜੀ।
ਠੀਕ ਹੈ।
ਉਸ ਤੋਂ ਬਾਅਦ ਫਿਰ ਇਹ ਜਿਵੇਂ ਆਪਾਂ ਕਹਿ ਦਿੰਦੇ ਜੀ ਕ੍ਰਿਸਮਸ ਟਰੀ, ਆਪਾਂ ਕਹਿ ਦਿੰਦੇ ਯਾਰ ਘਰਾਂ ਦੇ ਵਿੱਚ ਬੂਟੇ, ਜਿਵੇਂ ਅਸੀਂ ਕਹਿ ਦਿੰਦੇ ਹਾਂ ਪੋਰਚ ਦੇ ਆਲੇ ਦੁਆਲੇ ਦੋਨੇ ਬੂਟੇ ਹੋਣ ਜੀ,
ਹਾਂ,
ਹਾਂਜੀ।
ਇੱਕ ਉਧਰ ਇੱਕ ਉਧਰ,
ਇਹ ਗਮਲਿਆਂ 'ਚ
ਠੀਕ ਹੈ।
ਆਹ ਚੀਜ਼ ਹੈ ਬਿਲਕੁਲ ਵਧੀਆ ਜੀ।
ਵਧੀਆ ਰਹਿੰਦੇ ਜੀ? ਗਮਲੇ 'ਚ ਦਾ ਕਿੱਡਾ ਕੁ ਸਾਈਜ਼?
ਗਮਲਿਆਂ 'ਚ ਹੀ ਲਾ ਦਈਏ ਤਾਂ ਸਰ, ਜਿੰਨੇ ਫੁ- ਫੁੱਲਾਂ ਵਾਲੇ ਬੂਝੇ ਹੈਗੇ ਆ, ਕੋਈ ਭਲਾਂ ਦੀ ਧਰਤੀ ਚ ਲਾਉਣਾ ਪਏ, ਨਹੀਂ ਗਮਲਿਆਂ 'ਚ ਹੀ ਸਾਰੇ ਚੱਲੇ।
ਗਮਲਿਆਂ ਦੇ ਵਿੱਚ ਵਧੀਆ ਚੱਲਦਾ ਬਈ ਜ਼ਿਆਦਾ। ਹਾਂਜੀ, ਗਮਲਿਆਂ ਦੇ ਵਿੱਚ ਇਹ ਸੋਹਣੇ ਚੱਲਦੇ, ਕਾਰਨ ਇਹ ਥੋੜੇ ਜਿਹੇ ਵੱਡੇ ਹੋਏ ਨਾ ਅੱਠ ਨੌ ਫੁੱਟ ਦੇ, ਫਿਰ ਇਹਨਾਂ ਨੂੰ ਜ਼ਮੀਨ 'ਚ ਸ਼ਿਫਟ ਕਰੋ, ਇਹ ਛੋਟੇ ਬੂਟੇ ਧੁੱਪ 'ਚ ਖਰਾਬ ਹੋ ਜਾਂਦੇ।
ਠੀਕ ਹੈ ਸਰ।
ਉਸ ਤੋਂ ਬਾਅਦ ਐਵੇਂ ਹੀ ਫਿਰ ਆਪਾਂ ਆਮ ਦੀਆਂ ਵੈਰਾਈਟੀਆਂ ਆ ਜਾਂਦੀਆਂ ਜੀ ਪਾਰਕਾਂ ਦੀਆਂ, ਗਮਲਿਆਂ ਦੀਆਂ, ਜਿਵੇਂ ਫੋਨਿਕਸ ਪਾਮ ਆ ਗਿਆ ਜੀ,
ਠੀਕ ਹੈ। ਹਾਂ,
ਫਿਰ ਆ ਕੰਘੀ ਪਾਮ ਆ ਗਈ ਜੀ ਅੱਗੇ।
ਚੰਗੀ ਪਾਵਾਂ।
ਹਾਂਜੀ, ਇਹਦੀ ਉਮਰ ਬਹੁਤ ਸਲੋ ਹੁੰਦੀ ਹੈ ਜੀ, ਮਤਲਬ ਉਮਰ ਬਹੁਤ ਹੁੰਦੀ ਹੈ, ਚੱਲਦਾ ਬਹੁਤ ਸਲੋ ਹੈ।
ਠੀਕ ਹੈ।
ਨਰਸਰੀ ਦੇ ਵਿੱਚ ਸਭ ਤੋਂ ਘੱਟ ਵਧਣ ਵਾਲਾ ਬੂਟਾ ਇਹੋ ਹੀ ਹੈ ਜੀ, ਕੰਘੀ ਪਾਮ।
ਇਹਦੀ ਅੰਦਾਜ਼ਾ ਉਮਰ ਕਿੰਨੀ ਕੁ ਹੋਊਗੀ ਇਹਦੀ?
ਡੈਕੋਰੇਸ਼ਨ ਲਈ ਸਭ ਤੋਂ ਵਧੀਆ।
ਜਿਵੇਂ ਹੁਣ ਆਹ ਬੂਟਾ ਮੰਨ ਕੇ ਚੱਲ ਗਏ ਜੀ, ਘੱਟੋ ਘੱਟ ਦਸ ਸਾਲ ਦਾ, ਅੱਠ ਤੋਂ ਦਸ ਸਾਲ ਦਾ ਜੀ, ਅੱਠ ਤੋਂ ਦਸ ਸਾਲ ਦਾ।
ਅੱਛਾ ਜੀ, ਅੱਠ ਤੋਂ ਦਸ ਸਾਲਾਂ ਦਾ ਬੂਝਾ।
ਇਹ ਸਾਲ 'ਚ ਦੋ ਵਾਰੀ ਪੱਤੇ ਕੱਢਦਾ ਜੀ।
ਠੀਕ ਹੈ ਜੀ।
ਹਾਂਜੀ, ਇਹਨੂੰ ਸਾਈਕਸ ਪਾਮ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਜੀ।
ਠੀਕ
ਫਿਰ ਆ ਵੱਡੇ ਆ ਜਾਂਦੇ ਬਈ ਬੂਟੇ ਉਹ ਵੀ, ਫਿਰ ਆ ਕੇ ਛਾਂਦਾਰ ਬੂਟੇ ਚੱਲ ਪੈਂਦੇ ਜੀ।
ਠੀਕ ਹੈ।
ਫਿਰ ਆ ਪਾਰਕਾਂ ਦੇ ਵਿੱਚ ਲੱਗਣ ਵਾਲੇ ਬੋਟਲ ਪਾਮ ਵਗੈਰਾ, ਜਿਵੇਂ ਆਹ ਹੈ ਜੀ ਹੁਣ, ਹਨਾ, ਹੁਣ ਆਹ ਬੂਟਾ ਜੀ, ਜਿਵੇਂ ਆਪਾਂ ਆ ਕਿੰਨਾ ਮੋਟਾ ਜੀ, ਡੋਲੇ ਤੋਂ ਵੱਧ ਮੋਟਾ ਬਾਈ ਜੀ, ਹਾਈਟ ਵੀ ਦਸ ਫੁੱਟ ਪਲੱਸ ਹੈ, ਜਾਲੀ ਦਸ ਫੁੱਟ ਤੇ ਲੱਗੀ ਹੋਈ ਹੈ ਜੀ, ਤੇ ਬੂਟੇ ਦਾ ਰੇਟ ਵੀ ਬਿਲਕੁਲ ਵਾਜਬ ਹੈ ਜੀ।
ਠੀਕ, ਵੱਡੇ ਆ ਗਏ। ਹਾਂਜੀ, ਕਹਿ ਦਈਏ। ਹਾਂ, ਪਲੱਸ ਆਈ ਪਲੱਸ। ਹਾਂ, ਠੀਕ ਹੈ ਜੀ।
ਹਾਂਜੀ,
ਆਹ ਬੂਟਾ ਕਾਹਦਾ ਹੈਗਾ ਜੀ?
ਹਾਂ, ਠੀਕ ਹੈ ਜੀ।
ਆ ਕਦਮ ਆ ਗਿਆ ਬਾਈ ਜੀ ਛਾਂਦਾਰ।
ਠੀਕ ਹੈ ਜੀ।
ਹਾਂ, ਵੱਡੇ ਪੱਤਿਆਂ ਵਾਲਾ ਕਦਮ ਆ ਗਿਆ, ਗੋਲ ਛਤਰੀ ਦੀਆਂ ਬਕੈਣਾ ਆ ਗਈਆਂ ਜੀ,
ਠੀਕ ਹੈ ਜੀ।
ਬਾਕੀ ਆਲਵੇਜ਼ ਸਾਰੇ ਬੂਝੇ ਹੀ ਮਿਲ ਜਾਂਦੇ ਹੈਗੇ।
ਤਕਰੀਬਨ ਸਾਰੇ ਹੀ ਮਿਲ ਜਾਂਦੇ ਆ। ਦੇਖੋ ਪਿੱਛੇ ਵੀ
ਛਾਂਦਾਰ ਜਿਵੇਂ ਬੋਹੜ ਹੈਗਾ ਵੀ ਉਹ
ਹਾਂ,
ਬੋਹੜ, ਪਿੱਪਲ, ਨਿੰਮ ਸਾਰੀਆਂ ਹੀ ਪਈਆਂ ਜੀ।
ਹੈਗੇ।
ਆ ਕਦਮ ਪਿਆ ਜੀ, ਆਪਣੀ ਕਚਨਾਰ ਪਈ ਹੈ, ਬਾਕੀ ਜੀ ਗੱਡੀ ਖੜੀ ਹੈ ਜੀ, ਅਜੇ ਮਾਲ ਲਾਉਣ ਵਾਲਾ ਬਾਕੀ ਪਿਆ ਜੀ।
ਸਾਰਾ ਕੁਛ ਹੀ ਮਿਲ ਜਾ। ਠੀਕ ਹੈ, ਠੀਕ ਹੈ। ਬਾਕੀ ਤੁਹਾਨੂੰ ਗੱਡੀ 'ਚ ਵੀ ਮਾਲ ਵਿਖਾਵਾਂਗੇ, ਬਾਈ ਇੰਪੋਰਟ ਕਰਾਇਆ ਹੈਗਾ।
ਹਾਂਜੀ।
ਬਾਕੀ ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ। ਜਿਹੜੇ ਬਾਈ ਨੇ ਆਉਣਾ ਹੋਇਆ ਹੈਗਾ, ਨੰਬਰ ਡਿਸਪਲੇ ਤੇ ਚੱਲ ਰਿਹਾ ਹੈਗਾ ਬਾਈ ਦਾ। ਬਹੁਤ ਵਾਜਬ ਰੇਟ ਹੈਗੇ ਆ, ਅਸੀਂ ਖੁਦ ਲੈ ਕੇ ਜਾ ਰਹੇ ਹੈਗੇ ਬੂਝੇ। Thank you sir.